ਵੀਡੀਓ ਦੇ ਸਾਹਮਣੇ ਆਇਆ ਅਤੇ ਰਿਪੋਰਟ ਕਰਕੇ ਪਿਆਰੇ ਕਰਿਆ ਇੱਕ ਸਾਡੇ ਕੋਲੇ ਇੱਕ ਇਨਫੋਰਮੇਸ਼ਨ ਮਸੂਲ ਹੋਈ ਸੀ ਥਾਣਾ ਥਰਮਲ ਵਿਖੇ ਕਿ ਨੈਸ਼ਨਲ ਕਲੋਨੀ ਗਲੀ ਨੰਬਰ 1 ਹੈ ਉੱਥੇ ਹਵਾਈ ਫਾਇਰਿੰਗ ਹੋਈ ਆ ਉਸ ਇਨਫੋਰਮੇਸ਼ਨ ਤੇ ਐਕਟ ਕਰਦੇ ਹੋਏ ਥਾਣਾ ਥਰਮਲ ਵਿਖੇ ਤੁਰੰਤ ਮੁਕਦਮਾ ਦਰਜ ਕੀਤਾ ਗਿਆ ਅਸੀਂ 42/25 ਮੁਕਦਮਾ ਅਧੀਨਤਾ 125 ਬੀ ਐਨਐਸ ਤੇ 25 ਤਾਯਾਮ ਸੈਕਟਰ ਸੀ ਇੱਕ ਮੁਕਦਮਾ ਦਰਜ ਕੀਤਾ ਤੇ ਡਿਊਰਿੰਗ ਦੀ ਅਸੀਂ ਇਨਵੈਸਟੀਗੇਸ਼ਨ ਆ ਤੇ ਅਸੀਂ ਜਿਸ ਅਕਿਊਜ਼ਵਲੋ ਫਾਇਰਿੰਗ ਕੀਤੀ ਗਈ ਸੀ ਅਸੀਂ ਉਹ ਕਿਊਜ਼ ਨੂੰ ਐਪਰੀਹੈਂਡ ਕਰ ਲਿਆ ਉਸ ਦਾ ਨਾਮ ਸਤਨਾਮ ਸਿੰਘ ਪੁੱਤਰ ਭੂਰਾ ਸਿੰਘ ਹੈ ਤੇ ਜਿਸ ਵੈਪਨ ਤੋਂ ਫਾਇਰਿੰਗ ਹੋਈ ਸੀ ਉਹ ਵੈਪਨ ਵੀ ਰਿਕਵਰ ਕਰ ਲਿਆ ਤੇ ਜਿਹੜੇ ਉੱਥੇ 6 ਰਾਉਂਡ ਫਾਇਰ ਹੋਈ ਸੀ ਤੇ 6 ਖਾਲੀ ਅਸੀਂ ਕਟਚ ਵਿੱਚ ਉਹ ਵੀ ਰਿਕਵਰ ਕਰ ਲਿਆ ਕੁਝ ਨਹੀਂ ਜੀ ਬਜਰ ਅਰਚ ਕੋਈ ਉਹ ਹੈ ਨਹੀਂ ਸੀ ਉਹਨਾਂ ਨੇ ਬਸ ਆਪਣੇ ਘਰੇ ਬੈਠੇ ਸੀਗੇ ਤੇ ਉਹ ਵੈਪਨ ਆਏ ਵੀ ਬਾਹਰ ਚਲਾ ਕੇ ਦੇਖਦੇ ਆ ਉਹਨਾਂ ਨੇ ਆ ਕੇ ਬਾਹਰ ਹਵਾ ਜ ਫਾਇਰਿੰਗ ਕਰ ਦਿੱਤੀ ਅਸੀਂ ਸਿੱਧੀ ਕਹਿੰਦੇ ਕੋਈ ਸਮਝ ਨਹੀਂ ਇੱਕ ਡਿਊਰਿੰਗ ਇਨਵੈਸਟੀਗੇਸ਼ਨ ਇੱਕ ਵੀਡੀਓ ਸਾਹਮਣੇ ਆਈ ਹੈਗੀ ਆ ਅਸੀਂ ਹੁਣ ਉਹਨੂੰ ਇਨਵੈਸਟੀਗੇਸ਼ਨ ਦਰਾਂ ਉਹਦੀ ਫੋਰੈਂਸਿਕ ਅਸੀਂ ਅਪਡੇਟ ਕਰਾਵਾਂਗੇ ਤੇ ਵੀਡੀਓ ਦੀ ਔਥੈਂਟੀਸਿਟੀ ਕਲੀਅਰ ਕਰਾ ਕੇ ਫਿਰ ਅਗਲੀ ਕਾਰਵਾਈ ਅਮਲ ਵਿੱਚ ਲਾਏਗਾ ਆਈ ਥਿੰਕ ਇਸ ਜਗ੍ਹਾ ਤੇ ਕਰ ਰਹੇ ਕਿਸੇ ਦੇ ਬਾਤ ਕਰ ਰਹੇ ਜਾਂ ਕੰਪਲੇਂਟ ਕਿਸ ਤੋਂ ਦੇ ਰਹੇ ਉਹ ਆਪਣੇ ਨਾ ਘਰ ਤੋਂ ਬਾਹਰ ਆ ਕੇ ਜਿਸ ਰੈਸ਼ੀ ਗਲੀ ਹੈਗੀ ਆ ਜੀ ਉਹਦੇ ਵਿੱਚ ਹੀ ਫਾਇਰਿੰਗ ਹੋਈ ਆ ਅੱਗੇ ਉੱਥੇ ਅਰੈਸਟ ਹੋ ਜੇ ਹਾਂਜੀ ਕਯੂ ਜੀ ਅਸੀਂ ਸਤਨਾਮ ਸਿੰਘ ਪੁੱਤਰ ਪੂਰਾ ਸਿੰਘ ਅਸੀਂ ਉਸਨੂੰ ਅਪ੍ਰੀਹੈਂਡ ਕਰ ਲਿਆ ਹੈਗਾ ਜੀ ਤੇ ਹੁਣ ਅਗਲੀ ਕਾਰਵਾਈ ਅਸੀਂ ਅਮਲ ਵਿੱਚ ਲਾ ਕੇ ਆਏ ਹਾਂ